ਉਧਰ shiromani akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਜਲਾਲਾਬਾਦ ਹਲਕੇ 'ਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਥਾਂ-ਥਾਂ ਲੋਕਾਂ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਭਰਵਾਂ ਸਵਾਗਤ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਹੰਸਰਾਜ ਜੋਸਨ ਤੇ ਮਹਿੰਦਰ ਸਿੰਘ ਰਿਣਵਾ ਦੇ ਹੱਕ 'ਚ ਵੋਟ ਪਾਉਣ ਦੀ ਅਪੀਲ ਕੀਤੀ ਤਾਂ ਲੋਕਾਂ ਦਾ ਜੋਸ਼ ਵੀ ਇੱਥੇ ਠਾਠਾਂ ਮਾਰਦਾ ਵਿਖਾਈ ਦਿੱਤਾ।
shiromani akali dal ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਵੈਸੇ ਤਾਂ ਸੁਖਬੀਰ ਸਿੰਘ ਬਾਦਲ ਗੱਲ ਪੰਜਾਬ ਦੀ ਮੁਹਿੰਮ ਦੇ ਤਹਿਤ 70 ਤੋਂ ਵੱਧ ਹਲਕਿਆਂ ਦਾ ਦੌਰਾ ਕਰ ਚੁੱਕੇ ਨੇ,
shiromani akali dal ਸੁਖਬੀਰ ਤੁਹਾਡੀ ਸੋਚ ਤੇ।
ਪਰ ਸੋਮਵਾਰ ਦਾ ਉਹਨਾਂ ਦਾ ਇਹ ਦੌਰਾ ਕਈ ਮਾਇਨਿਆਂ 'ਚ ਖਾਸ ਸੀ। ਆਪਣੀ ਸੰਸਦੀ ਸੀਟ ਫਿਰੋਜ਼ਪੁਰ ਤੇ ਆਪਣੇ ਵਿਧਾਇਕੀ ਵਾਲੇ ਹਲਕੇ ਜਲਾਲਾਬਾਦ 'ਚ ਆਉਣਾ ਸੁਖਬੀਰ ਸਿੰਘ ਬਾਦਲ ਦਾ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣੀ ਵਰਗਾ ਸੀ।
shiromani akali dal.
ਇਹੀ ਵਜ੍ਹਾ ਸੀ ਕਿ ਅੱਜ ਦੌਰੇ ਦਾ ਰੰਗ ਕੁਝ ਵੱਖਰਾ ਸੀ। ਮਾਹੌਲ 'ਚ ਆਪਣਾਪਨ ਸਾਫ਼ ਝਲਕ ਰਿਹਾ ਸੀ। ਢੋਲ ਦੀ ਥਾਪ ਸੀ, ਸਵਾਗਤ 'ਚ ਭੰਗੜੇ ਪੈ ਰਹੇ ਸਨ, ਸੋਚ ਤੇ ਪਹਿਰਾ ਦੇਣ ਦਾ ਐਲਾਨ ਸੀ ਤੇ ਸੈਲਫੀਆਂ ਦਾ ਦੌਰ ਸੀ। ਹਮੇਸ਼ਾ ਵਾਂਗ ਰੈਲੀ ਵਾਲੀ ਥਾਂ ਤੇ ਵੱਡਾ ਹੁਜੂਮ ਹੱਥ ਖੜੇ ਕਰਕੇ ਐਲਾਨ ਕਰ ਰਿਹਾ ਸੀ ਕਿ ਹਲਕੇ ਤੋਂ ਉਹਨਾਂ ਦਾ ਉਮੀਦਵਾਰ ਮੁੱਖ ਮੰਤਰੀ ਬਣਨ ਜਾ ਰਿਹਾ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ।
ਰੈਲੀ 'ਚ ਪਹੁੰਚੇ ਠਾਠਾਂ ਮਾਰਦੇ ਹਜੂਮ ਨੇ ਸੁਖਬੀਰ ਸਿੰਘ ਬਾਦਲ ਨੂੰ ਇਸ ਇਲਾਕੇ ਦੀ ਚਿੰਤਾ ਛੱਡ ਕੇ ਪੰਜਾਬ ਭਰ 'ਚ ਹੋਰ ਉਮੀਦਵਾਰਾਂ ਦੇ ਲਈ ਬੇਫਿਕਰੀ ਦੇ ਨਾਲ ਪ੍ਰਚਾਰ ਕਰਨ ਨੂੰ ਕਿਹਾ।
ਜਦੋਂ ਦਾ ਮੈਂ ਜਲਾਲਾਬਾਦ ਇਲੈਕਸ਼ਨ ਲੜਨ ਲੱਗਿਆ, ਉਹਦੇ ਬਾਅਦ ਫਿਰੋਜ਼ਪੁਰ ਪਾਰਲੀਮੈਂਟ, ਆ ਸਾਰੇ ਹੀ 9 ਹਲਕੇ ਮੈਂ ਆਪਣੇ ਪਰਿਵਾਰ ਦੇ ਮੈਂਬਰ ਵਾਂਗੂ ਬਣਾ ਲਏ ਆ। ਹੁਣ ਤੁਹਾਨੂੰ ਇਸ ਇਲਾਕੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਹੁਣ ਕੱਲਾ ਤੁਸੀਂ ਇੱਕ ਕੰਮ ਕਰਨਾ, ਫਾਜ਼ਿਲਕਾ ਹਲਕੇ ਤੋਂ ਜੋਸ਼ਨ ਸਾਹਿਬ ਨੂੰ ਜਿਤਾਉਣਾ ਹੈ, ਅਬੋਹਰ ਹਲਕੇ ਤੋਂ ਰਿਣਵਾ ਸਾਹਿਬ ਨੂੰ ਜਿਤਾਉਣਾ ਹੈ ਤੇ ਜਲਾਲਾਬਾਦ ਚ ਮੈਨੂੰ ਜਿਤਾਉਣਾ ਹੈ। ਇੱਕ ਤਾਂ 500 ਬਿਸਤਰੇ ਦਾ ਫਾਜ਼ਿਲਕਾ ਇੱਕ ਮੈਡੀਕਲ ਕਾਲਜ 500 ਬਿਸਤਰੇ ਦਾ। ਦੂਜੀ ਗੱਲ, ਇੱਥੇ ਕੋਈ ਟੇਲ ਨਹੀਂ ਰਹਿਣ ਦਿੰਦਾ, ਨਹਿਰੀ ਪਾਣੀ ਤੁਹਾਡੇ ਪਿੰਡ ਪਿੰਡ ਪਹੁੰਚਾਊਂਗਾ। ਇੱਕ ਜਿੰਨੇ ਆਪਣੇ ਬਾਰਡਰ ਦੀਆਂ ਕੱਚੀਆਂ ਜ਼ਮੀਨਾਂ ਹੈ, ਕਾਨੂੰਨ ਬਣਾ ਕੇ ਮੈਂ ਪੱਕੀਆਂ ਕਰਨੀਆਂ, ਮੈਂ ਤੁਹਾਨੂੰ ਅੱਜ ਗਰੰਟੀ ਦਿੰਦਾ।
ਬਾਕੀ ਇੱਥੇ ਬਹੁਤ ਵੱਡੀ ਇੰਡਸਟਰੀ ਦੇਣੀ ਹੈ, ਸਪੈਸ਼ਲ ਇੰਡਸਟਰੀ ਨੂੰ ਮੈਂ ਪੈਕੇਜ ਦਊਂਗਾ ਜਿਹੜਾ ਬਾਰਡਰ ਤੇ ਲਾਊਗਾ। ਮੈਂ ਤਾਂ ਪੂਰੇ ਪੰਜਾਬ ਦੀ ਜੰਗ ਲੜਨੀ ਹੈ। ਹੁਣ ਅੱਜ ਦੇ ਬਾਅਦ ਮੈਂ ਜਲੰਧਰ ਚਲੇ ਜਾਣਾ, ਉਹਦੇ ਬਾਅਦ ਉਧਰ ਗੁਰਦਾਸਪੁਰ, ਪਠਾਨਕੋਟ ਹੁੰਦਾ ਹੁੰਦਾ। ਹੁਣ ਮੇਰੀ ਲੜਾਈ ਤੁਸੀਂ ਲੜਨੀ ਹੈ, ਤੁਹਾਡੀ ਲੜਾਈ ਮੈਂ ਲੜੂੰਗਾ।
shiromani akali dal ਜਿੰਦਾਬਾਦ, ਸ਼੍ਰੋਮਣੀ।
ਜਲਾਲਾਬਾਦ ਤੋਂ ਸੁਖਬੀਰ ਸਿੰਘ ਬਾਦਲ ਆਪ ਚੋਣ ਲੜ ਰਹੇ ਨੇ, ਜਦਕਿ ਅਬੋਹਰ ਤੋਂ ਮਹਿੰਦਰ ਰਿਣਵਾ ਤੇ ਫਜ਼ਿਲਕਾ ਤੋਂ ਹੰਸਰਾਜ ਜੋਸਨ ਪਾਰਟੀ ਵੱਲੋਂ ਚੋਣ ਮੈਦਾਨ 'ਚ ਨੇ। ਸੁਖਬੀਰ ਸਿੰਘ ਬਾਦਲ ਅਤੇ ਪਾਰਟੀ ਪ੍ਰਤੀ ਲੋਕਾਂ ਦੇ ਉਤਸ਼ਾਹ ਨੂੰ ਵੇਖ ਕੇ ਜੋਸਨ ਅਤੇ ਰਿਣਵਾ ਨੇ ਵੀ ਜਿੱਤ ਦੇ ਦਾਅਵੇ ਠੋਕੇ ਤੇ ਸੁਨੀਲ ਜਾਖੜ ਨੂੰ ਖੁੱਲੀ ਚੁਣੌਤੀ ਦਿੱਤੀ।
ਤੁਸੀਂ ਮੈਨੂੰ ਅਬੋਹਰ ਤੋਂ ਉਮੀਦਵਾਰ ਬਣਾ ਕੇ ਮੇਰੇ ਤੇ ਬਹੁਤ ਵੱਡਾ ਇੱਕ ਉਪਕਾਰ ਕੀਤਾ ਹੈ, ਲੇਕਿਨ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ, ਅਬੋਹਰ ਹਲਕੇ ਦੇ ਲੋਕ ਅੱਜ ਉਤਾਵਲੇ ਨੇ। ਕੋਡ ਆਫ ਕੰਡਕਟ ਲੱਗੇ, ਐਡਾ ਵੱਡਾ ਟੈਰਰ, ਐਡਾ ਵੱਡਾ ਸਹਿਮ ਉਹਨਾਂ ਲੋਕਾਂ ਦੇ ਅੰਦਰ ਹੈ। ਮੈਂ ਅਜੇ 50% ਹੀ ਲੋਕਾਂ ਦਾ ਡਰ ਕੱਢ ਸਕਿਆ, ਲੇਕਿਨ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਇੱਕ ਗੱਲ ਮੇਰੀ ਜ਼ਰੂਰ ਤੁਸੀਂ ਕਹਿ ਦਿਓ, ਜਾਖੜ ਸਾਹਿਬ ਵੱਡਾ ਲੀਡਰ ਹੈ, ਹੁਣ ਉਹ ਕੰਪੇਨ ਕਮੇਟੀ ਦਾ ਚੇਅਰਮੈਨ ਬਣਾ ਕੇ ਅਬੋਹਰ ਤੋਂ ਭੱਜੇ ਨਾ, ਜ਼ਰੂਰ ਉਹਨੂੰ ਚੈਲੰਜ ਕਰੋ ਤੇ ਬੇਨਤੀ ਟੈਲੀਫੋਨ ਤੇ ਜ਼ਰੂਰ ਕਰ ਦਿਓ ਵੀ ਹੁਣ ਨਿਬੇੜਾ ਕਰ ਦਿਆਂਗੇ ਆਰੋ ਪਾਰ ਦਾ।
ਜਿਸ ਤਰੀਕੇ ਦੇ ਨਾਲ ਆਪਾਂ ਕੰਪੇਨ ਕਰ ਰਹੇ ਹਾਂ ਬਾਦਲ ਸਾਹਿਬ ਦੀ ਰਹਿਨੁਮਾਈ ਦੇ ਥੱਲੇ, ਤੇ ਜੋ ਸਾਰੇ ਹਲਕਿਆਂ ਦੇ ਵਿੱਚ ਇਸ ਵੇਲੇ ਕੰਪੇਨ ਚੱਲ ਰਹੀ, ਔਰ ਮੈਂ ਸਮਝਣਾ ਕਿ ਆਉਣ ਵਾਲਾ ਸਮਾਂ ਜਿਹੜਾ ਬਾਦਲ ਸਾਹਿਬ ਦੀ ਅਗਵਾਈ ਦੇ ਥੱਲੇ ਤੇ ਜੋ ਬੀਐਸਪੀ ਰਲ ਕੇ ਚੋਣਾਂ ਲੜ ਰਹੀ, ਔਰ ਸਾਡੇ ਸਾਰਿਆਂ ਦਾ ਜਿਹੜਾ ਇਹ ਫਰਜ਼ ਬਣਦਾ ਹੈ ਕਿ ਆਪਣੇ ਜੇ ਅਸੀਂ ਡੇਢ ਮਹੀਨਾ ਕੰਮ ਛੱਡ ਦਿਆਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਚੰਗੀ ਸਰਕਾਰ ਬਣਾ ਲਾਂਗੇ ਬਾਦਲ ਸਾਹਿਬ ਦੀ ਰਹਿਨੁਮਾਈ ਦੇ ਥੱਲੇ ਤੇ ਸਰਦਾਰ sukhbir singh badal Punjab ਦੇ ਮੁੱਖ ਮੰਤਰੀ ਇਹਨਾਂ ਨੂੰ ਬਣਾ ਲਾਂਗੇ, ਤੇ ਮੈਂ ਸਮਝਦਾ ਕਿ ਪੰਜਾਬ ਆਉਣ ਵਾਲੇ ਸਮੇਂ 'ਤੇ ਪੰਜਾਬ ਨੂੰ ਜਿਹੜਾ ਇਹ ਆਉਣ ਵਾਲੇ ਸਮੇਂ ਡਿਵੈਲਪਮੈਂਟ ਵੀ ਕਰਾਈ ਜਾ ਸਕਦੀ ਤੇ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਤੇ ਆਪਸੀ ਮੁਹੱਬਤ ਵੀ ਜਿਹੜੀ ਦੂਜੀ ਵਾਰ ਪੈਦਾ।